Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਵਿਅਕਤੀ ਨੇ ਖੁਦ ਨੂੰ ਗੋਲੀ ਮਾਰ ਲਈ ਹੈ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਜਿਹੜਾ ਗਲਿਆਰਾ ਹੈ, ਗਲਿਆਰੇ ਦੇ ਨੇੜੇ ਚੌਂਕੀ ਹੈ, ਉੱਥੇ ਵਿਅਕਤੀ ਨੇ ਖੁਦ ਨੂੰ ਗੋਲੀ ਮਾਰ ਲਈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ rozana Spokesman ਤੇ ਸਾਂਝੀਆਂ ਕਰ ਰਹੇ ਹਾਂ। ਖਬਰ Amritsar ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਜੋ ਸਾਹਮਣੇ ਆਈ ਹੈ ਕਿ ਜਿਸ ਵਿਅਕਤੀ ਵੱਲੋਂ ਖੁਦ ਨੂੰ ਗੋਲੀ ਮਾਰੀ ਗਈ, ਉਸ ਵਿਅਕਤੀ ਨੇ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਖੁਦ ਨੂੰ ਗੋਲੀ ਮਾਰੀ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪਰ ਜਿਹੜੇ ਵਿਅਕਤੀ ਵੱਲੋਂ ਖੁਦ ਨੂੰ ਗੋਲੀ ਮਾਰੀ ਗਈ, ਹਾਲਾਂਕਿ ਖੁਦਕੁਸ਼ੀ ਦਾ ਕਾਰਨ ਅਜੇ ਤੱਕ ਪਤਾ ਨਹੀਂ ਚੱਲ ਸਕਿਆ ਕਿ ਉਸਨੇ ਖੁਦ ਨੂੰ ਗੋਲੀ ਕਿਉਂ ਮਾਰੀ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ੍ਰੀ darbar sahib ਦੇ ਬਾਹਰ ਜੋ ਗਲਿਆਰਾ ਉਸ ਦੇ ਨੇੜੇ ਜਿਹੜੀ ਚੌਂਕੀ ਹੈ, ਉੱਥੇ ਪੁਲਿਸ ਮੁਲਾਜ਼ਮ ਡਿਊਟੀ ਤੇ ਤੈਨਾਤ ਸੀ ਔਰ ਉਸੇ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਵਿਅਕਤੀ ਨੇ ਖੁਦ ਨੂੰ ਗੋਲੀ ਮਾਰ ਲਈ। ਤਾਂ ਅਚਾਨਕ ਗੋਲੀ ਜਦੋਂ ਖੁਦ ਨੂੰ ਮਾਰੀ ਗਈ ਤਾਂ ਉਸ ਤੋਂ ਬਾਅਦ ਹੜਕੰਪ ਵੀ ਮਚਿਆ। ਹਾਲਾਂਕਿ ਜਿਹੜੇ ਪੁਲਿਸ ਮੁਲਾਜ਼ਮ ਡਿਊਟੀ ਤੇ ਉੱਥੇ ਤੈਨਾਤ ਰਹਿੰਦੇ ਨੇ, ਉਹਨਾਂ ਦੀ ਅਕਸਰ ਇਹ ਡਿਊਟੀ ਰਹਿੰਦੀ ਹੈ, ਸ਼ਰਾਰਤੀ ਅਨਸਰਾਂ ਤੇ ਉਹਨਾਂ ਦੀ ਨਜ਼ਰ ਰਹਿੰਦੀ ਹੈ ਕਿ ਕੋਈ ਵੀ ਇਸ ਧਾਰਮਿਕ ਸਥਾਨ ਤੇ ਆ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਸ਼ਰਾਰਤ ਨਾ ਕਰੇ। ਪਰ ਉੱਥੇ ਹੀ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਜੋ ਗਲਿਆਰਾ ਹੈ, ਉਸ ਦੇ ਨੇੜੇ ਜਿਹੜੀ ਚੌਂਕੀ ਹੈ, ਜਿੱਥੇ ਅਕਸਰ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਤੈਨਾਤ ਜੋ ਰਹਿੰਦੇ ਨੇ, ਉਸ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਵਿਅਕਤੀ ਨੇ ਖੁਦ ਨੂੰ ਗੋਲੀ ਮਾਰ ਲਈ। ਹਾਲਾਂਕਿ ਪੁਲਿਸ ਵੱਲੋਂ ਕਿਸੇ ਵੀ ਵੀਡੀਓ ਨੂੰ ਬਣਾਉਣ ਤੋਂ ਜਿਹੜਾ ਮਨਾ ਕੀਤਾ ਗਿਆ ਹੈ, ਕਿਸੇ ਵੀ ਤਰ੍ਹਾਂ ਦਾ ਬਿਆਨ ਦੇਣ ਤੋਂ ਅਜੇ ਮਨਾ ਕੀਤਾ ਗਿਆ, ਕਿਉਂਕਿ ਪੁਲਿਸ ਵੱਲੋਂ ਹੁਣ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜਿਹੜੇ ਵਿਅਕਤੀ ਨੇ ਖੁਦ ਨੂੰ ਗੋਲੀ ਮਾਰੀ, ਉਸਨੇ ਆਪਣੇ ਆਪ ਨੂੰ ਖੁਦ ਨੂੰ ਗੋਲੀ ਕਿਉਂ ਮਾਰੀ, ਇਹ ਵੀ ਇੱਕ ਸਵਾਲ ਹੈ। ਪਰ ਅਜੇ ਤੱਕ ਖੁਦ ਖੁਦਕੁਸ਼ੀ ਦਾ ਜਿਹੜਾ ਕਾਰਨ ਹੈ ਉਹ ਨਹੀਂ ਪਤਾ ਚੱਲ ਸਕਿਆ। ਤਾਂ ਇਸ ਵਕਤ ਫੋਨ ਲਾਈਨ ਤੇ Amritsar ਤੋਂ ਸਾਡੇ ਪੱਤਰਕਾਰ ਸਰਵਨ ਜੁੜੇ ਨੇ। ਸਰਵਨ, ਕੀ ਕੁਝ ਜਾਣਕਾਰੀ ਹੈ ਵਧੇਰੇ? ਅਸੀਂ ਦਰਸ਼ਕਾਂ ਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਔਰ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਵਿਅਕਤੀ ਨੇ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਖੁਦ ਨੂੰ ਗੋਲੀ ਮਾਰ ਲਈ।
ਦੇਖੋ ਅਕਸ਼ੇ, ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਦਾ ਇਹ ਮਾਮਲਾ, ਜਿੱਥੋਂ ਸਾਰੇ ਲੋਕ ਗੇਟ ਦੇ ਅੰਦਰ ਦਾਖਲ ਹੁੰਦੇ ਨੇ, ਉਸ ਗੇਟ ਦੇ ਬਿਲਕੁਲ ਸਾਹਮਣੇ ਜਿਹੜਾ ਉੱਥੋਂ ਦਾ ਮਾਮਲਾ, ਕੋਲੇ ਹੀ ਸ਼ਨੀ ਮੰਦਿਰ ਆ ਔਰ ਸਭ ਤੋਂ ਵੱਡੀ ਗੱਲ ਕਿ ਕੋਲੇ ਹੀ ਪੁਲਿਸ ਚੌਂਕੀ ਹੈ ਔਰ ਇੱਥੇ ਹਰ ਵਕਤ ਜਿਹੜੀ ਪੁਲਿਸ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਰਹਿੰਦੀ ਹੈ darbar sahib ਜੀ ਦੀ ਸੁਰੱਖਿਆ ਨੂੰ ਲੈ ਕੇ।
ਜੀ ਜੀ ਜੀ
ਔਰ ਵੱਡੀ ਘਟਨਾ ਵਾਪਰੀ ਹੈ ਕਿ ਵਿਅਕਤੀ ਵੱਲੋਂ ਜਿਹੜੀ ਹੈ ਕਿਸੇ ਮੁਲਾਜ਼ਮ ਦੀ ਗੰਨ ਖੋਹ ਕੇ ਆਪਣੇ ਆਪ ਨੂੰ ਜਿਹੜੀ ਹੈ ਉਹ ਗੋਲੀ ਮਾਰੀ ਗਈ ਹੈ। ਦਰਅਸਲ ਸੁਣਨ ਦੇ ਵਿੱਚ ਆਇਆ ਕਿ ਅੰਮ੍ਰਿਤ ਅੰਮ੍ਰਿਤ ਵੇਲੇ ਕੋਈ ਜੱਜ ਸੀਗੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਸੀ। ਉਹਨਾਂ ਦੇ ਸੁਰੱਖਿਆ ਕਰਮੀ ਜਿਹੜੇ ਆ ਬਾਹਰ ਖੜੇ ਹੋਏ ਸੀ, ਕਿਉਂਕਿ darbar sahib ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਹਥਿਆਰ ਲੈ ਕੇ ਜਾਣ ਦੀ ਸਖਤ ਮਨਾਹੀ ਹੈ, ਔਰ ਸਿਕਿਉਰਿਟੀ ਗਾਰਡ ਬਾਹਰ ਖੜੇ ਹੋਏ ਸੀ।
ਜੀ।
ਇਹਨਾਂ ਨੂੰ ਇੱਕ ਵਿਅਕਤੀ ਜੋੜਾ ਘਰ ਦੇ ਵੱਲੋਂ ਆਉਂਦਾ ਔਰ ਉਹ ਜਿਹੜਾ ਵਿਅਕਤੀ ਆ ਉਹਨਾਂ ਦੀ ਗਨ ਖੋਹ ਕੇ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ, ਔਰ ਫਿਲਹਾਲ ਉਸ ਵਿਅਕਤੀ ਨੂੰ ਜਿਹੜਾ ਉਹ ਜ਼ਖਮੀ ਹਾਲਤ ਦੇ ਵਿੱਚ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਅਜੇ ਉਸ ਦੀ ਹਾਲਤ ਜਿਹੜੀ ਆ ਉਹ ਗੰਭੀਰ ਬਣੀ ਹੋਈ ਹੈ। ਪਰ ਇੱਕ ਵੱਡਾ ਸਵਾਲ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਵਿਅਕਤੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੰਨੀ ਸੁਰੱਖਿਆ ਦੇ ਘੇਰੇ ਦੇ ਵਿੱਚ ਆਉਂਦਾ, ਫਿਰ ਇੱਕ ਮੁਲਾਜ਼ਮ ਦੀ ਗਨ ਖੋਹ ਕੇ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ। ਕਿਤੇ ਨਾ ਕਿਤੇ ਇਹ ਘਟਨਾ ਜਿਹੜੀ ਆ ਉਹ ਕਾਫੀ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਇਸ ਵਕਤ ਬਣੀ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਪੂਰੀ ਜਾਂਚ ਹੋ ਜਾਵੇਗੀ ਤਾਂ ਫਿਰ ਹੀ ਕੁਝ ਕਹਿਣਾ ਜਿਹੜਾ ਉਹ ਮੁਨਾਸਬ ਹੋਵੇਗਾ। ਜੀ।
ਸਰਵਨ, ਇਹ ਵੀ ਜਾਣਕਾਰੀ ਦਿਓ ਕਿ ਉਸ ਵਿਅਕਤੀ ਨੇ ਖੁਦ ਨੂੰ ਗੋਲੀ ਕਿਉਂ ਮਾਰੀ ਹੈ, ਇਸ ਬਾਰੇ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ ਹੈ ਤੁਹਾਨੂੰ?
ਦੇਖੋ, ਇਸ ਮਾਮਲੇ ਦੇ ਵਿੱਚ ਅਜੇ ਕੁਝ ਵੀ ਕਹਿਣਾ ਜਿਹੜਾ ਉਹ ਜਲਦਬਾਜ਼ੀ ਹੋਵੇਗੀ ਅਕਸ਼ੇ, ਕਿਉਂਕਿ ਜਿਹੜਾ ਜਿਹੜਾ ਵਿਅਕਤੀ ਜ਼ਖਮੀ ਹੋਇਆ ਉਸ ਦੀ ਹਾਲਤ ਕਾਫੀ ਗੰਭੀਰ ਹੈ, ਬਿਆਨ ਦੇਣ ਦੀ ਹਾਲਤ ਦੇ ਵਿੱਚ ਉਹ ਨਹੀਂ ਹੈ, ਔਰ ਜਦ ਪੁਲਿਸ ਉਸ ਦੇ ਬਿਆਨ ਦਰਜ ਕਰੇਗੀ ਤਾਂ ਫਿਰ ਨਿਕਲ ਕੇ ਸਾਹਮਣੇ ਆਵੇਗਾ ਕਿ ਆਖਰ ਗੋਲੀ ਮਾਰਨ ਦਾ ਕੀ ਕਾਰਨ ਰਿਹਾ। ਉਹ ਲੰਗਰ ਹਾਲ ਦੇ ਵੱਲੋਂ ਆਇਆ ਵਿਅਕਤੀ ਹੈ ਜਾਂ ਕੋਈ ਰਾਹਗੀਰ ਵਿਅਕਤੀ ਹੈ ਜਾਂ ਕੋਈ ਹੋਰ ਜਿਹੜਾ ਵਿਅਕਤੀ ਹੈ, ਘਰੋਂ ਕੋਈ ਕਲੇਸ਼ ਹੋਈ ਹੈ ਜਿਹੜਾ ਇੱਥੇ ਆਇਆ ਔਰ ਉਸ ਵੱਲੋਂ ਇਹ ਜਿਹੜਾ ਦਿੱਤਾ ਗਿਆ। ਪਰ ਵੱਡੇ ਸਵਾਲ ਨੇ ਕਿ darbar sahib ਜੋ ਹੁਣ ਤੱਕ ਪਤਾ ਲੱਗਾ ਕਿ ਕੋਈ ਜੱਜ ਸੀਗੇ ਜਿਹੜੇ ਮੱਥਾ ਟੇਕਣ ਆਏ ਸੀ, ਨਤਮਸਤਕ ਹੋਣ ਆਏ ਸੀ, ਸਿਕਿਉਰਿਟੀ ਗਾਰਡ ਉਹਨਾਂ ਦੇ ਬਾਹਰ ਖੜੇ ਹੋਏ ਸੀ, ਉਹ ਅੰਦਰ ਮੱਥਾ ਟੇਕਣ ਗਏ ਸੀ। ਉਹ ਸਿਕਿਉਰਿਟੀ ਗਾਰਡ ਦੇ ਕੋਲੋਂ ਆ ਕੇ ਇੱਕ ਵਿਅਕਤੀ ਜਿਹੜਾ ਗਨ ਖੋਹ ਲੈਂਦਾ ਔਰ ਉਸੇ ਵੇਲੇ ਆਪਣੇ ਆਪ ਨੂੰ ਉੱਥੇ ਗੋਲੀ ਮਾਰ ਲੈਂਦਾ। ਦਹਿਸ਼ਤ ਦਾ ਮਾਹੌਲ ਫਿਲਹਾਲ ਬਣਿਆ ਹੋਇਆ। ਪੁਲਿਸ ਜਿਹੜੀ ਹੈ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਜੀ।
ਜੀ, ਸ਼ੁਕਰੀਆ ਸਰਵਨ। ਤਾਂ ਸਾਡੇ ਪੱਤਰਕਾਰ ਸਰਵਨ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਜੋ ਗਲਿਆਰਾ ਹੈ, ਜਿਸ ਦੇ ਨੇੜੇ ਚੌਂਕੀ ਹੈ, ਜਿੱਥੇ ਪੁਲਿਸ ਤੈਨਾਤ ਰਹਿੰਦੀ ਹੈ, ਪੁਲਿਸ ਦੀ ਡਿਊਟੀ ਜਿਹੜੀ ਹੈ ਇਸ ਚੌਂਕੀ ਤੇ ਹੁੰਦੀ ਹੈ, ਪਰ ਉੱਥੇ ਹੀ ਇੱਕ ਵਿਅਕਤੀ ਵੱਲੋਂ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਖੁਦ ਨੂੰ ਗੋਲੀ ਮਾਰ ਲਿੱਤੀ ਗਈ।